ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਧ ਸੰਗਤ ਜੀ ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਸ਼ੁਰੂ ਕਰਨ ਤੋਂ ਪਹਿਲਾਂ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਵੀਡੀਓ ਨੂੰ ਲਾਇਕ ਸ਼ੇਅਰ ਤੇ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ ਸੰਗਤ ਜੀ ਹਾਈਪ ਬਟਨ ਨੂੰ ਕਲਿੱਕ ਕਰ ਦਿਓ ਜੀ ਸਾਧ ਸੰਗਤ ਜੀ ਕਹਿੰਦੇ ਇੱਕ ਵਾਰ ਇੱਕ ਨਗਰ ਵਿੱਚ ਇੱਕ ਮਾਈ ਰਿਆ ਕਰਦੀ ਸੀ ਕਹਿੰਦੇ ਪਹਿਲਾਂ ਉਹਦਾ ਜਿਹੜਾ ਘਰ ਵਾਲਾ ਸੀ ਉਹ ਕਾਰ ਚਲਾਉਣਾ ਕਰ ਗਿਆ ਦੋ ਪੁੱਤ ਸਨ ਤੇ ਬੜਾ ਔਖਾ ਉਹਨਾਂ ਦਾ ਗੁਜਾਰਾ ਕਰਕੇ ਤੇ ਉਹ ਉਹਨਾਂ ਨੂੰ ਪਾਲਦੀ ਸੀ ਕਹਿੰਦੇ ਘਰ ਵਿੱਚ ਕਿਸੇ ਦੇ ਘਰ ਜਾ ਕੇ ਕੰਮ ਕਰਕੇ ਉਹ ਆਪਣਾ ਢਿੱਡ ਭਰ ਲਿਆ ਕਰਦੀ ਹੌਲੀ ਹੌਲੀ ਪੁੱਤ ਜਵਾਨ ਹੋ ਗਏ ਤੇ ਹੁਣ ਉਹਨਾਂ ਕੰਮ ਕਰਿਆ ਕਰਨਾ ਪਰ ਘਰ ਦੀ ਗਰੀਬੀ ਕਹਿੰਦੇ ਦੂਰ ਨਹੀਂ ਹੋਈ ਐਨੇ ਮਾੜੇ ਹਾਲ ਸਨ ਕਿ ਉਹਨਾਂ ਦੇ ਕੱਪੜੇ ਕਿਤੇੋਂ ਪਾਟੇ ਹੋਏ ਸਨ ਕਿਤੇ ਰਾਜ ਜਦੋਂ ਲੰਗਿਆਂ ਕਰਨਾ ਤੇ ਲੋਕਾਂ ਨੇ ਉਹਨਾਂ ਨੂੰ ਵੇਖ ਕੇ ਮੂੰਹ ਮੋੜ ਲਿਆ ਕਰਨਾ ਕਹਿਣਾ ਕਿ ਸਵੇਰੇ ਸਵੇਰ ਇਹ ਮੱਥੇ ਲੱਗਦੇ ਇਹ ਮੱਥੇ ਲੱਗ ਗਏ ਹਨ ਤੇ ਸਾਡਾ ਜਿਹੜਾ ਉਹ ਸਾਰਾ ਦਿਨ ਖਰਾਬ ਜਾਵੇਗਾ ਕਹਿੰਦੇ ਉਹਨਾਂ ਮਿਹਨਤ ਵੀ ਖੂਬ ਕਰਿਆ ਕਰਨੀ ਪਰ ਘਰ ਦੀ ਪੂਰੀ ਤਾਮੀਨਾਂ ਪਿਆ ਕਰਨੀ ਹੌਲੀ ਹੌਲੀ ਦਿਨ ਲੰਘਣ ਲੱਗੇ ਤੇ ਉਹ ਜਿਹੜੀ ਮਾਈ ਸੀ ਉਹ ਬਜ਼ੁਰਗ ਹੋ ਗਈ ਕਹਿੰਦੇ ਹੁਣ ਆਪ ਹੀ ਉਹਨੂੰ ਖਾਣ ਦੇ ਲਾਲੇ ਪਏ ਰਹਿੰਦੇ ਸਨ ਉਹਨੇ ਦਾਨ ਪੁੰਨ ਕੀ ਕਰਨਾ ਸੀ ਕਹਿੰਦੇ ਇੱਕ ਸਵੇਰ ਹੋਈ ਤੇ ਉਹ ਕਾਲ ਚਲਾਣਾ ਕਰਕੇ ਜਮਰਾਜ ਦੇ ਦੂਤ ਆਏ ਤੇ ਉਹਨੂੰ ਲੈ ਕੇ ਚਲੇ ਗਏ ਜਦੋਂ ਲੈ ਕੇ ਗਏ ਤਾਂ ਜਮਰਾਜ ਨੇ ਕਿਹਾ ਕਿ ਇਹਦਾ ਲੇਖਾ ਜੋਖਾ ਕਰੋ ਕਹਿੰਦੇ ਲੇਖਾ ਜੋਖਾ ਕਰਨ ਲੱਗੇ ਤਾਂ ਉਹਨਾਂ ਦੇਖਿਆ ਕਿ ਇਹਦੇ ਤੇ ਕਿਤੇ ਵੀ ਵਰਕੇ ਤੇ ਕੋਈ ਵੀ ਪੁੰਨ ਦਾ ਕੰਮ ਨਹੀਂ ਹੈ ਜਮਰਾਜ ਨੇ ਕਿਹਾ ਕਿ ਮਾਈ ਤੂੰ ਸਾਰੀ ਉਮਰ ਇੱਕ ਢੱਕੇ 'ਚ ਨਵੇਂ ਪੁੰਨ ਦਾ ਕੰਮ ਨਹੀਂ ਕੀਤਾ ਫਿਰ ਤੇਰੇ ਲਈ ਤਾਂ ਨਰਕ ਹੀ ਹਨ ਉਨੇ ਕਹੇ ਕਿ ਇਹਦੇ ਵਿੱਚ ਮੇਰੀ ਗਲਤੀ ਨਹੀਂ ਤੁਹਾਡੀ ਹੈ ਤੁਸੀਂ ਮੇਰੇ ਲੇਖ ਹੀ ਐਵੇਂ ਦੇ ਲਿਖੇ ਸਨ ਦਾਨ ਪੁੰਨ ਮੈਂ ਸਵਾਹ ਕਰਨਾ ਸੀ ਜਦੋਂ ਆਪਣੇ ਲਈ ਰੋਟੀ ਨਹੀਂ ਸੀ ਮਿਲਦੀ ਜਦੋਂ ਉਹਨੇ ਇਹ ਗੱਲ ਕਹੀ ਤੇ ਉਹਨੇ ਕਿਹਾ ਕਿ ਮਾਈ ਮੈਂ ਤਾਂ ਤੇਰੇ ਕਰਮਾਂ ਦਾ ਲੇਖਾ ਜੋਖਾ ਕਰਨਾ ਹੈ ਜਿੰਨੇ ਤੇਰੇ ਲੇਖ ਲਿਖੇ ਹੋਏ ਹਨ ਉਹਦੇ ਕੋਲ ਉਹਦੇ ਕੋਲ ਜਾ ਤੇ ਹੁਣ ਜੋ ਲੇਖਾ ਲਿਖਦਾ ਸੀ ਉਹਨੂੰ ਉਹਦੇ ਕੋਲ ਪੈ ਦਿੱਤਾ ਗਿਆ ਤੇ ਜਦੋਂ ਉਹਦੇ ਕੋਲ ਗਈ ਤਾਂ ਮਾਈ ਨੇ ਕਿਹਾ ਕਿ ਜਿਹੜਾ ਧਰਮਰਾਜ ਹੈ ਇਹ ਮੈਨੂੰ ਨਰਕਾਂ 'ਚ ਸੁੱਟਦਾ ਪਿਆ ਹੈ ਇਹ ਮੈਨੂੰ ਨਰਕਾਂ ਵਿੱਚ ਸੁੱਟ ਰਿਹਾ ਹੈ ਉਹਨੇ ਕਿਹਾ ਕਿ ਮੇਰੀ ਸਾਰੀ ਜ਼ਿੰਦਗੀ ਕੋਈ ਪੁੰਨ ਦਾ ਕੰਮ ਨਹੀਂ ਕੀਤਾ ਉਹ ਕਹਿੰਦਾ ਕਿ ਫੇਰ ਤਾਂ ਤੈਨੂੰ ਨਰਕਾਂ ਦੇ ਵਿੱਚ ਹੀ ਜਾਣਾ ਪੈਣਾ ਹੈ ਪਰ ਉਹ ਕਹਿੰਦੀ ਕਿ ਮੇਰੇ ਹਿੱਸੇ ਗਰੀਬੀ ਆਈ ਸੀ ਦੱਸੋ ਮੈਂ ਦਾਨ ਪੁੰਨ ਕਿੱਥੋਂ ਕਰਦੀ ਉਹਨੇ ਕਿਹਾ ਕਿ ਠੀਕ ਹੈ ਮਾਈ ਮੈਂ ਤੇਰਾ ਲੇਖਾ ਜੋਖਾ ਦੇਖਦਾ ਹਾਂ ਮੈਂ ਤੇਰਾ ਲੇਖਾ ਦੇਖਦਾ ਹਾਂ ਉਹਦੇ ਚ ਕੀ ਲਿਖਿਆ ਹੈ ਕਿ ਹੁਣ ਜਦੋਂ ਉਹਨੇ ਲੇਖਾ ਲਿਖਣ ਵਾਲੇ ਨੇ ਉਹਦਾ ਵਰਕਾ ਫੋਲ ਲਿਆ ਸਾਰੇ ਪੰਨੇ ਫੋਲੇ ਤਾਂ ਉਥੇ ਤਾਂ ਨਰਾਸ਼ੀ ਤਾਂ ਨਰਾਸ਼ੀ ਲਿਖੀ ਸੀ ਉਹਨੇ ਕਿਹਾ ਕਿ ਮਾਏ ਮੈਂ ਤਾਂ ਤੇਰੇ ਜਿੰਨੇ ਲਿਖੇ ਸੀ ਉਸ ਹਿਸਾਬ ਦੇ ਨਾਲ ਤਾਂ ਜੋ ਤੂੰ ਕਰਦੀ ਸੀ ਤੇਰੇ ਕੋਲ ਤਾਂ ਮਾਇਆ ਹੋਣੀ ਚਾਹੀਦੀ ਸੀ ਉਹਨੇ ਕਿਹਾ ਕਿ ਮੈਂ ਸਾਰੀ ਜ਼ਿੰਦਗੀ ਲੋਕਾਂ ਦੇ ਘਰ ਕੰਮ ਕੀਤਾ ਕਹਿੰਦੇ ਕਿ ਦੂਸਰਾ ਮੇਰੇ ਤਾਨ ਤੇ ਪੂਰੇ ਕਪੜੇ ਵੀ ਨਹੀਂ ਸਨ ਉਹਨੇ ਕਿਹਾ ਕਿ ਨਹੀਂ ਮਾਈ ਤੇਰੇ ਲੇਖੇ ਚ ਕੁਝ ਤਾਨ ਸੰਪਤੀ ਲਿਖੀ ਹੋਈ ਸੀ ਉਹਨੇ ਕਿਹਾ ਕਿ ਫਿਰ ਮੈਨੂੰ ਤਾਂ ਮਿਲੇ ਨਹੀਂ ਉਹਨੇ ਕਿਹਾ ਕਿ ਇਹਦੇ ਲਈ ਤੂੰ ਅਕਾਲ ਪੁਰਖ ਪਰਮਾਤਮਾ ਦੇ ਕੋਲ ਜਾ ਕਹਿੰਦੇ ਕਿ ਉਹਨਾਂ ਕਿਹਾ ਕਿ ਕੋਈ ਐਸੇ ਅਗੇ ਨੇ ਉਹਨਾਂ ਕੋਲ ਜਾ ਜਿਹੜਾ ਤੈਨੂੰ ਇਹਦਾ ਸੱਚ ਦੱਸ ਸਕਦੇ ਨੇ ਕਰਮਾ ਚ ਤੇਰੇ ਤਾਨ ਸੰਪਤੀ ਸੀ ਪਰ ਤੈਨੂੰ ਮਿਲੀ ਨਹੀਂ ਇਹਦੇ ਕਰਕੇ ਤੂੰ ਦਾਨਪੁਣ ਨਹੀਂ ਕਰ ਸਕੀ ਕਹਿੰਦੇ ਕਿ ਅੱਗੇ ਜਦੋਂ ਉੱਥੇ ਗਏ ਉਹਨੇ ਸਾਰੀ ਗੱਲ ਦੱਸੀ ਕਿ ਮੈਂ ਸਾਰੀ ਜ਼ਿੰਦਗੀ ਇੱਕੋ ਹੀ ਜਿਹੜੇ ਤਾਨ ਦੇ ਕੱਪੜੇ ਪਾਏ ਹਨ ਤੇ ਇਹਦੇ 'ਚ ਜ਼ਿੰਦਗੀ ਸਾਰੀ ਕੱਢ ਦਿੱਤੀ ਹੈ ਤੇ ਬਾਟੇ ਪਾਏ ਸਾਰੀ ਜ਼ਿੰਦਗੀ ਲੋਕਾਂ ਦੇ ਘਰ ਕੰਮ ਕੀਤਾ ਤੇ ਮੇਰਾ ਪਤੀ ਪਹਿਲਾਂ ਹੀ ਅਕਾਲ ਚਲਾਣਾ ਕਰ ਗਿਆ ਕਹਿੰਦੇ ਸਾਰੀ ਜ਼ਿੰਦਗੀ ਮੁਸੀਬਤਾਂ 'ਚ ਕੱਟੀ ਤੇ ਆਪ ਖਾਣ ਨੂੰ ਨਹੀਂ ਸੀ ਮਿਲਦਾ ਤੇ ਦਾਨਪੁਣ ਕਿੱਥੋਂ ਕਰਦੇ ਤੇ ਤਾਂ ਮਰਾਜ ਹੁਣ ਨਰਕਾਂ ਵਿੱਚ ਮੈਂ 900 ਤਰੇ ਹਾਂ ਹੁਣ ਦੱਸੋ ਮੈਂ ਕੀ ਕਰਾਂ ਕਹਿੰਦੇ ਕਿ ਹੁਣ ਜਦੋਂ ਉਸ ਏਕ ਜੋਤ ਨੇ ਉਹਨੂੰ ਦੇਖਿਆ ਤੇ ਉਹਨਾਂ ਕਿਹਾ ਕਿ ਦੇਖ ਤੇਰੇ ਹਿੱਸੇ ਬੜੇ ਜਿਆਦਾ ਤਾਂ ਸੰਪਤੀ ਲਿਖੀ ਹੋਈ ਸੀ ਪਰ ਇਹ ਸਾਰੇ ਜਿਹੜੇ ਮਾਇਆ ਸੀ ਤੇਰੇ ਬੋਹੇ ਜਾਂਦੀ ਸੀ ਲੋਕਾਂ ਦੇ ਘਰ ਜਿਹੜਾ ਕੰਮ ਕਰਕੇ ਆਉਂਦੀ ਸੀ ਤੇ ਉਹਦੀ ਧਨ ਰਾਸ਼ੀ ਵੀ ਮਿਲਦੀ ਕੰਮ ਕਰਦੇ ਤੇਨੂੰ ਉਹਦੀ ਵੀ ਧਨ ਰਾਸ਼ੀ ਮਿਲਦੀ ਕਹਿੰਦੇ ਪਰ ਤੇਰੇ ਘਰ ਮਾਇਆ ਹੁੰਦੀ ਸੀ ਉਨੇ ਕਿਹਾ ਕਿ ਐਸਾ ਕਿਉਂ ਉਹਨੇ ਕਿਹਾ ਕਿ ਇਹਦੇ ਪਿਛੇ ਕਾਰਨ ਇਹ ਸੀ ਕਿ ਤੂੰ ਆਪਣੇ ਘਰ ਦੇ ਲਿੱਧਰ ਪਸਾਰ ਕੇ ਰੱਖਦੀ ਸੀ ਰਾਤ ਨੂੰ ਤੂੰ ਜਿੰਨਾ ਪਾਂਡੇ ਚ ਖਾਣਾ ਖਾਂਦੀ ਤੂੰ ਝੂਠੇ ਪਾਂਡੇ ਰੱਖ ਕੇ ਸੌਂ ਜਾਇ ਕਰਦੀ ਸੀ ਉਦੋਂ ਤੇਰੇ ਘਰ ਦੇ ਲਿੱਧਰ ਦੇਖ ਕੇ ਝੂਠ ਦੇਖ ਕੇ ਮਾਇਆ ਆਉਂਦੀ ਤਾਂ ਸੇ ਪਰ ਮੁੜ ਜਾਂਦੇ ਸੀ ਤੇ ਜੋ ਤੇਰੇ ਘਰ ਮਾਇਆ ਆਉਂਦੀ ਉਹ ਜਿਹਾ ਹੀ ਖਰਚ ਹੋ ਜਾਂਦੀ ਸੀ ਉਹਨੇ ਕਿਹਾ ਕਿ ਐਸਾ ਕਿਉਂ ਉਹਨੇ ਕਿਹਾ ਕਿ ਦੇਖ ਇਦੇ ਪਿੱਛੇ ਕਾਰਨ ਇਹ ਸੀ ਕਿ ਤੂੰ ਆਪਣੇ ਘਰ ਦੇ ਲਿੱਤਰ ਰੱਖਦੀ ਸੀ ਰਾਤ ਨੂੰ ਝੂਠੇ ਭਾਂਡੇ ਰੱਖ ਕੇ ਸੌਂ ਜਾਇਆ ਕਰਦੀ ਸੀ ਤੇ ਝੂਠੇ ਭਾਂਡੇ ਨੂੰ ਰਾਤ ਕਦੀ ਨਹੀਂ ਸਿਤੋਂਦੀ ਉਹ ਝੂਠ ਨੂੰ ਸਵੇਰੇ ਉੱਠ ਕੇ ਤੋਂ ਚਲਦੇ-ਚਲਦੇ ਉਹ ਭਾਂਡੇ ਧੋਂਦੀ ਤੇ ਉਹਨਾਂ ਵਿੱਚ ਹੀ ਖਾਣਾ ਖਾਣ ਲੱਗ ਜਾਂਦੇ ਇਸ ਕਰਕੇ ਮਾਇਆ ਜਦੋਂ ਵੀ ਆਉਂਦੀ ਸੀ ਤੇ ਮਾਇਆ ਨੇ ਦੇਖਿਆ ਕਿ ਤੁਹਾਡੇ ਘਰ ਤਾਂ ਰਾਤ ਨੂੰ ਝੋਟ ਆਉਂਦੀ ਹੈ ਦਲਿੱਤਰ ਹੁੰਦਾ ਹੈ ਮੱਛਰ ਹੁੰਦਾ ਹੈ ਤੁਹਾਡੇ ਬੋਹੇ ਤੋਂ ਉਹ ਵਾਪਸ ਮੁੜ ਜਾਂਦੀ ਸਾਰਾ ਕੁਝ ਸਿਰਫ ਰਾਤ ਨੂੰ ਝੂਠੇ ਭਾਂਡੇ 'ਚ ਰੱਖ ਕੇ ਸੌਂ ਜਾਂਦੀ ਸੀ ਉਹਨੇ ਕਿਹਾ ਕਿ ਮਾਈ ਜਿਹੜੇ ਰਾਤ ਦੇ ਝੂਠੇ ਭਾਂਡੇ ਰੱਖ ਕੇ ਸੌਂਦੇ ਸੀ ਉਹ ਦਲਿੱਦ ਤੇ ਆਲਸ ਨੂੰ ਰੋਗ ਨੂੰ ਆਪਣੇ ਕਾਰਨ ਨਿਉਤਾ ਦਿੰਦੇ ਹਨ ਤਾਂ ਕਰਕੇ ਤੇਰੇ ਹਿੱਸੇ ਜਿਹੜੀ ਤਾਂ ਸੰਪੰਦਿ ਲਿਖੀ ਸੀ ਉਹ ਤੈਨੂੰ ਨਹੀਂ ਮਿਲੀ ਤੇਰੇ ਘਰ ਦੇ ਹਾਲਾਤ ਵੇਖ ਕੇ ਉਹ ਵਾਪਸ ਮੁੜ ਜਾਂਦੀ ਸੀ ਕਹਿੰਦੇ ਉਹ ਮਾਈ ਨੇ ਹੁਣ ਆਪਣੇ ਮੱਥੇ ਦੇ ਹੱਥ ਮਾਰਿਆ ਕਿ ਮੇਰੇ ਲੇਖਾ 'ਚ ਮਾਇਆ ਸੇ ਕਰਮਾ ਚਤਾਂ ਸੰਪਤੀ ਲਿਖੀ ਸੀ ਮੈਂ ਤੇ ਆਪਣੇ ਆਲਸ ਤੇ ਲੇਧਰ ਦੇ ਕਾਰਨ ਇਹ ਸਾਰਾ ਕੁਝ ਖਵਾ ਬੈਠੀ ਹਾਂ ਕਹਿੰਦੇ ਧਰਮਰਾਜ ਦੇ ਕੋਲ ਗਈ ਧਰਮਰਾਜ ਨੇ ਲੇਖਾ ਜੋਖਾ ਕਰਕੇ ਉਹਨੂੰ ਨਰਕਾਂ ਵਿੱਚ ਸੁੱਟ ਦਿੱਤਾ ਹੁਣ ਸੰਗਤ ਜੀ ਇਸ ਗੱਲ ਤੋਂ ਆਪਾਂ ਨੂੰ ਇਹ ਸਿੱਖਣ ਨੂੰ ਮਿਲਦਾ ਹੈ ਕਿ ਜਦੋਂ ਅਸੀਂ ਆਪਾਂ ਦਲੇਧਰ ਕਰਦੇ ਹਾਂ ਤਾਂ ਆਪਣੇ ਘਰ ਰੋਗ ਆਉਂਦੇ ਹਨ ਪੈਸੇ ਦੀ ਕਮੀ ਹੁੰਦੀ ਹੈ ਜਿਹੜੀਆਂ ਬੀਬੀਆਂ ਰਾਤ ਨੂੰ ਐਵੇਂ ਪਾण्डे ਰੱਖ ਕੇ ਸੌਂ ਜਾਂਦੇ ਹਨ ਪਾਂਡੇ ਨਹੀਂ ਧੋਂਦਿਆਂ ਇਹਦੇ ਪਿੱਛੇ ਦੋ ਕਾਰਨ ਹਨ ਇੱਕ ਧਾਰਮਿਕ ਅਤੇ ਇੱਕ ਵਿਗਿਆਨਿਕ ਕਾਰਨ ਧਾਰਮਿਕ ਕਾਰਨ ਲੋਕੀ ਕਹਿੰਦੇ ਹਨ ਕਿ ਜਿਹੜੇ ਸਿਆਣੇ ਸਨ ਵੱਡੇ-ਵਡੇਰੇ ਉਹ ਕਹਿੰਦੇ ਕਿ ਜਦੋਂ ਰਾਤ ਨੂੰ ਪਾਂਡੇ ਐਵੇਂ ਰੱਖ ਕੇ ਸੌਂ ਜਾਂਦੇ ਹਨ ਤਾਂ ਸਵੇਰੇ ਉੱਠ ਕੇ ਉਹਨਾਂ ਪਾਂਡਿਆਂ ਨੂੰ ਬਿਨਾਂ ਧੋਤੇ ਹੀ ਵਰਤ ਲੈਂਦੇ ਹਨ ਤਾਂ ਘਰ ਦੇ ਵਿੱਚ ਰੋਗ ਤੇ ਤਲਿੱਦਰ ਆਉਂਦਾ ਹੈ ਉਸ ਘਰ ਪੈਸੇ ਦੀ ਕਮੀ ਹੁੰਦੀ ਹੈ ਕਹਿੰਦੇ ਮਾਇਆ ਹਰ ਘਰ ਸਵੇਰੇ ਜਾਂਦੀ ਹੈ ਜਿਸ ਕਰ ਸਵੇਰੇ ਝੂਠੇ ਪਾਂਡੇ ਉਵੇਂ ਹੀ ਰਾਤ ਦੇ ਪਏ ਹੁੰਦੇ ਹਨ ਕਹਿੰਦੇ ਲੋਕ ਸਵੇਰ ਨੂੰ ਸੁੱਤੇ ਹੁੰਦੇ ਹਨ ਤੇ ਉਹਨਾਂ ਦੇ ਘਰਾਂ ਦੇ ਵਿੱਚ ਕੋੜੇ ਦੇ ਟੇਰ ਐਵੇਂ ਹੀ ਖਿਲਰੇ ਪਏ ਹੁੰਦੇ ਹਨ ਤੇ ਮਾਇਆ ਉਹਦੇ ਬੋਹੇ ਤੋਂ ਹੀ ਵਾਪਸ ਚਲੇ ਜਾਂਦੇ ਹਨ ਉਥੇ ਦਲਿੰਦਰ ਬੈਠ ਜਾਂਦਾ ਹੈ ਵਿਗਿਆਨੀ ਕਹਿੰਦੇ ਕਿ ਰਾਤ ਦੇ ਪਾਂਡੇ ਝੂਠੇ ਰੱਖ ਕੇ ਸੌਂਦੇ ਹਨ ਤਾਂ ਉਹਨੋਂ ਸਵੇਰੇ ਧੋਂਦੇ ਹਨ ਤੇ ਉਹਦੇ ਵਿੱਚ ਕਈ ਤਰ੍ਹਾਂ ਦੇ ਘਟਾਣੋਂ ਬੈਕਟੀਰੀਆ ਲਗ ਜਾਂਦੇ ਹਨ ਭਾਵੇਂ ਫਿਰ ਵੀ ਉਹਨਾਂ ਨੂੰ ਅਸੀਂ ਚੰਗੀ ਤਰ੍ਹਾਂ ਸਵੇਰੇ ਸਾਫ਼ ਕਰਦੇ ਹਾਂ ਸਾਬਣ ਲਗਾਉਂਦੇ ਹਾਂ ਪਾण्डे ਮਾਜਦੇ ਹਾਂ ਜਿੰਨਾ ਮਰਜ਼ੀ ਖਰੋਚਦੇ ਹਾਂ ਪਰ ਉਸ ਦੇ ਵਿੱਚੋਂ ਬੈਕਟੀਰੀਆ ਨਹੀਂ ਜਾਂਦੇ ਜਦੋਂ ਫਿਰ ਦੁਬਾਰਾ ਉਸ ਪਾण्डे 'ਚ ਅਸੀਂ ਚੀਜ਼ ਪਾ ਕੇ ਖਾਂਦੇ ਹਾਂ ਤਾਂ ਉਸ ਤੇ ਖਾਣ ਦੇ ਨਾਲ ਤੁਹਾਨੂੰ ਕਈ ਤਰ੍ਹਾਂ ਦੇ ਰੋਗ ਲੱਗ ਜਾਂਦੇ ਹਨ ਜਦੋਂ ਰੋਗ ਲੱਗਣਗੇ ਦਵਾਈਆਂ ਖਾਓਗੇ ਪੈਸਾ ਖਰਚ ਹੋਵੇਗਾ ਇਸ ਕਰਕੇ ਸਿਆਣੇ ਵੱਡੇ-ਵਡੇਰੇ ਕਿਹਾ ਕਰਦੇ ਸੀ ਕਿ ਜਿਹੜਾ ਕੰਮ ਮਨ ਹੋ ਜਾਵੇ ਉਹਦੇ ਵਰਗੇ ਰੇਸ ਨੇ ਇਸ ਕਰਕੇ ਜਦੋਂ ਰਾਤ ਦੇ ਭਾਂਡੇ ਹੁੰਦੇ ਹਨ ਤੇ ਉਹਨਾਂ ਨੂੰ ਰਾਤ ਹੀ ਧੋ ਕੇ ਸੌਂਆਂ ਕਰੋ ਇਹਦੇ ਕਰਕੇ ਆਪਣੇ ਘਰੋਂ ਮਾਇਆ ਤੇ ਲਿੱਦਰੋ ਕੋਹਾਂ ਦੂਰੋ ਜਾਂਦੀ ਹੈ ਜੋ ਮਨੋਖ ਆਪਣੇ ਘਰੋਂ ਦਾਨ ਪੁੰਨ ਕਰਦਾ ਹੈ ਉਹਦੇ ਕਰਦੀ ਆ ਮੇਰੀ ਆਉਣੀ ਲਾਜ਼ਮੀ ਹੈ ਇਸ ਕਰਕੇ ਸਾਧ ਸੰਗਤ ਜੀ ਨਿੱਕੀਆਂ ਨਿੱਕੀਆਂ ਗੱਲਾਂ ਦਾ ਧਿਆਨ ਜ਼ਰੂਰ ਰੱਖਿਆ ਕਰੋ ਪਰਮਾਤਮਾ ਉਹਦੇ ਘਰ ਮੇਰ ਦਾ ਪਸਾਰਾ ਕਰਦੇ ਹਨ ਜਿਸ ਕਰ ਸਫਾਈ ਹੁੰਦੀ ਹੈ ਇਸ ਲਈ ਰਾਤ ਨੂੰ ਕਦੇ ਵੀ ਇਹ ਕੰਮ ਕਰਕੇ ਨਾ ਸੋਵੋ ਝੂਠੇ ਭਾਂਡੇ ਰੱਖ ਕੇ ਕਦੇ ਵੀ ਨਾ ਸੋਵੋ ਜੋ ਮਨੋਖੇ ਕੰਮ ਕਰਦਾ ਹੈ ਉਹ ਸਮਝ ਲਵੋ ਤੁਹਾਡੇ ਘਰ ਦੇ ਲੋਦਰ ਨੇ ਆ ਕੇ ਪੈਰ ਪਸਾਰਨੇ ਸ਼ੁਰੂ ਕਰ ਦਿੱਤੇ ਹਨ ਤੁਸੀਂ ਆਪਣੇ ਰੋਗਾਂ ਨੂੰ ਨਿਯੋਤਾ ਆਪ ਦੇ ਰਹੇ ਹੋ ਸਾਡੇ ਘਰ ਰੋਗ ਆਉਣਗੇ ਅਸੀਂ ਉਹਨਾਂ ਰੋਗਾਂ ਤੋਂ ਮੁਕਤ ਨਹੀਂ ਹੁੰਦੇ ਤੇ ਪੈਸਾ ਸਾਡੇ ਘਰੋਂ ਚਲਾ ਜਾਂਦਾ ਹੈ ਇਸ ਕਰਕੇ ਛੋਟੀਆਂ-ਛੋਟੀਆਂ ਗੱਲਾਂ ਨੂੰ ਪੱਲੇ ਨਾਲ ਪਾ ਲਓ ਇਹ ਗੱਲਾਂ ਤੁਹਾਨੂੰ ਛੋਟੀਆਂ ਲੱਗਦੀਆਂ ਹਨ ਪਰ ਜਦੋਂ ਮੰਨੋਗੇ ਘਰ ਦੇ ਵਿੱਚ ਸਗ ਸਮਰiddhi ਆਵੇਗੀ ਸ਼ਾਂਤੀ ਆਵੇਗੀ ਬਰਕਤ ਆਵੇਗੀ ਤੇ ਪੈਸਾ ਵੀ ਟਿਕੇਗਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ